ਚੱਲ ਜੇ ਤੂੰ ਇੰਨਾ ਹੀ ਆਨੀ ਆ ਨਾ ਤੇ ਲਿਆ ਫੋਨ ਵਾਲਾ ਉਹਦੀ ਸੱਸ ਨਾਲ ਮੈਂ ਗੱਲ ਕਰਾਂ। ਅਜੇ ਕੱਲ ਹੋਈ ਕਿਤੇ ਐਡਾ ਸੋਹਣਾ ਬੋਲਦੀ ਕਰਾ ਕਰਾ ਮੇਰੀ ਗੱਲ।
ਮੇਰੀ ਗੱਲ ਸੁਣੋ।
ਆਪੇ ਉਹਨੇ ਸਭ ਕੁਝ ਦੱਸ ਦੇਣਾ ਕੋਈ ਗੱਲ ਹੋਈ ਆ ਨਹੀਂ ਇਸ ਤਰ੍ਹਾਂ ਦੀ ਉਹ ਜਨਾਨੀ ਨਹੀਂ ਮੈਂ ਉਹਨੂੰ ਜਾਣਦੀ ਆ। ਉਹ ਬੜੀ ਚੰਗੀ ਪੁੱਤ ਐਵੇਂ ਨਾ ਸ਼ੰਮੀ ਦੀਆਂ ਗੱਲਾਂ ਜਾਣ ਕੇ ਤੇ ਅਗਲੇ ਨੂੰ ਸਿਆਣੇ ਬਿਆਣੇ ਨੂੰ ਬੁਰੇ ਨਹੀਂ ਬਣਾਈਦਾ ਨਾਲ ਹੀ ਮੈਨੂੰ ਤੇ ਨਾਲ ਹੀ ਉਹਨੂੰ।
ਚਲੋ ਠੀਕ ਆ ਮੰਮੀ ਤੁਸੀਂ ਕਹਿੰਦੇ ਹੋ ਨਾ ਸਿਆਣੀ ਹੈ ਸਿਆਣੇ ਤੁਸੀਂ ਵੀ ਜੇ ਮੇਰੀ ਗੱਲ ਸੁਣੋ ਆਪਾਂ ਫੋਨ ਤੇ ਗੱਲ ਨਹੀਂ ਕਰਨੀ।
ਆਹੋ। ਕਿਉਂ?
ਆਪਾਂ ਨਾ ਚੋਰੀ ਛਾਪਾ ਮਾਰਦੇ ਜਾ ਕੇ। ਆਪੇ ਪਤਾ ਲੱਗ ਜੂਗਾ ਕੀ ਗੱਲ ਹੈ ਕੀ ਨਹੀਂ। ਆਪਾਂ ਸ਼ੰਮੀ ਨੂੰ ਵੀ ਨਹੀਂ ਦੱਸਦੇ ਕਿ ਅਸੀਂ ਆਉਣ ਲੱਗੇ ਆ।
ਛਾ ਛਾਪਾ ਮਾਰਿਆ ਤੇ ਕੀ ਲੱਭਣਾ? ਉਹ ਕਿਤੇ ਜਾਂਦਿਆਂ ਨੂੰ ਕੁੱਟਣ ਡਿਆ ਵੀ ਛਾਪਾ ਮਾਰ ਲੇਗੀ ਤੂੰ।
ਤੇ ਮੰਮੀ ਪਤਾ ਤੇ ਲੱਗ ਜੂ ਕਿ ਗੱਲ ਦਾ। ਕੁੜੀ ਦਾ ਤੇ ਪਤਾ ਲੱਗ ਜੂ ਕੁੜੀ ਨੂੰ ਕੀ ਹੈ ਕੁੜੀ ਠੀਕ ਹੈ ਕਿ ਨਹੀਂ ਠੀਕ।
ਤੂੰ ਉਹਦੀਆਂ ਫੋਨਾਂ ਤੇ ਗੱਲਾਂ ਸੁਣ ਸੁਣ ਕੇ ਨਾ ਤੇ ਤੂੰ ਆਪ ਹੀ ਉਹਦੇ ਵਰਗੀ ਹੁੰਦੀ ਜਾਨੀ ਆਂ। ਚੱਲੀਏ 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 ਤੀਜੇ ਦਿਨ ਚੰਗੇ ਲੱਗੀਦਾ ਉਹਨਾਂ ਆਖਣਾ ਕੱਲ੍ਹ ਅਜੇ ਕੁੜੀ ਵਿਆਹੀ ਆ ਤੇ ਤੀਜਾ ਚੌਥਾ ਗੇੜਾ ਵਾ ਇਹਨਾਂ ਦਾ। ਇਹ ਤੇ ਆਂਦੀ ਆਖਣਾ ਨੂੰਹ ਸੱਸ ਜਾਪਦੀਆਂ ਵਿਹਲ ਗਈਆਂ ਚੁੱਕਦੀਆਂ ਝੋਲਾ ਤੇ ਤੁਰ ਪੈਂਦੀਆਂ ਧੀ ਵੱਲ।
ਤੇ ਮੰਮੀ ਹੁਣ ਕਿੰਨੇ ਦਿਨ ਤੇ ਹੋ ਗਏ ਆ? ਫਿਰ ਕੀ ਹੋਇਆ ਹੁਣ ਧੀ ਵਿਆਹੀ ਹੈ ਤੇ ਅਸੀਂ ਜਾਣਾ ਨਹੀਂ ਹੈ ਇਹ ਚ ਕਿਹੜੀ ਗੱਲ ਹੈ?
ਚੱਲ ਜੇ ਤੂੰ ਇੰਨਾ ਹੀ ਆਨੀ ਆ ਨਾ ਤੇ ਚੱਲ ਫਿਰ ਚੱਲ ਤੁਰ ਚੱਲ ਚੱਲੀਏ ਚਲੋ ਵੇਖੀਏ ਭਲਾ।
ਚਲੋ ਚੱਲੀਏ ਤੁਸੀਂ ਕੋਈ ਨਹੀਂ ਉੱਠੋ ਵੀ ਮੈਂ ਬਾਜ਼ਾਰ ਜਾਣਾ।
ਜੇ ਤੇਰੀ ਗੱਲ ਝੂਠੀ ਨਿਕਲੀ ਨਾ ਫਿਰ ਮੈਂ ਤੇਰੇ ਕਦੀ ਆਖੇ ਨਹੀਂ ਲੱਗਣਾ ਤੇ ਨਾ ਸ਼ੰਮੀ ਦੇ ਲੱਗਣਾ ਹੀ ਫਿਰ।
ਚਲੋ ਠੀਕ ਹੈ ਚਲੋ ਠੀਕ ਹੈ ਚਲੋ ਉੱਠੋ।
ਚੱਲ ਤੁਰ।
ਰੁਕ ਜਾ ਇੱਕ ਮਿੰਟ ਪਾਣੀ ਕੱਢ ਲੈਂਦੇ। ਰੁਕ ਜਾ ਕੀ ਹੋਇਆ ਤੈਨੂੰ? ਤੈਨੂੰ ਪਤਾ ਨਹੀਂ ਪਾਣੀ ਪੀਣ ਦਿਆ ਮੈਂ।
ਤੇ ਪੀ ਲਓ ਮੈਂ ਕਿਹੜੀ ਤੁਹਾਡੇ ਕੋਲ ਬੋਤਲ ਖਿੱਚ ਲਈ ਆ।
ਤੇ ਦੋ ਮਿੰਟ ਰੁਕ ਨਹੀਂ ਸਕਦੀ ਤੂੰ? ਮੇਰੀ ਗੱਲ ਸੁਣ ਤੇਰੀ ਜ਼ੁਬਾਨ ਜ਼ਿਆਦਾ ਚੱਲਣ ਲੱਗ ਪਈ ਆ ਲੱਗਦਾ ਤੈਨੂੰ ਭੁੱਲੀਆਂ ਨਹੀਂ ਕੱਲ ਦੀਆਂ ਲਾਸ਼ਾਂ ਪਈਆਂ।
ਤੇ ਮੈਂ ਹੁਣ ਕੀ ਕਹਿਤਾ ਤੁਹਾਨੂੰ? ਕੁਛ ਕਿਹਾ ਤੁਹਾਨੂੰ ਮੈਂ ਹੁਣ?
ਤੇਰੇ ਡਰ ਜਿਹੜਾ ਰਹਿ ਨਹੀਂ ਨਾ ਗਿਆ।
ਲੈ ਇਹ ਤਾਂ ਨਜਾਇਜ਼ ਹੀ ਆ ਨਾ ਕਿ ਅਗਲੇ ਦੇ ਆਣ ਕੇ ਫਰਿੱਜ ਖੋਲ ਕੇ ਨਾਲੇ ਬੋਤਲ ਕੱਢ ਲਈ ਨਾਲੇ ਮੇਰੇ ਦੁਆਲੇ ਹੋਣ ਲੱਗ ਪਏ ਜੇ ਨਾ ਮੈਂ ਤੁਹਾਨੂੰ ਕੋਈ ਚੰਗੀ ਨਾ ਮਾੜੀ।
ਤੈਨੂੰ ਪਤਾ ਨਹੀਂ ਪਾਣੀ ਲੈਣ ਆਇਆ ਚੰਗੀ ਨਾ ਮਾੜੀ ਦਾ ਕੀ ਮਤਲਬ ਹੋਇਆ? ਤੇਰਾ ਫਰਜ਼ ਨਹੀਂ ਬਣਦਾ ਪਹਿਲਾਂ ਮੈਨੂੰ ਪਾਣੀ ਫੜਾ ਦੇ ਤੈਨੂੰ ਪਤਾ ਪਾਣੀ ਲੈਣ ਆਇਆ ਵਾ। ਤੂੰ ਕਹਿ
ਤੁਸੀਂ ਮੈਨੂੰ ਮੇ ਇੱਕ ਮਿੰਟ ਮੇਰੇ ਕੋਲ ਪੈ- ਤੁਸੀਂ ਮੰਗਿਆ ਵਾ ਪਾਣੀ ਕਿ ਸ਼ਮੀ ਮੈਨੂੰ ਪਾਣੀ ਦੇ ਤੁਸੀਂ ਖੁਦ ਆਣ ਕੇ ਫਰਿੱਜ ਖੋਲ ਕੇ ਪਾਣੀ ਕੱਢਣ ਦੇ ਜੇ।
ਮੇਰੀ ਗੱਲ ਸੁਣ ਤੈਨੂੰ ਪਤਾ ਨਾ ਪਾਣੀ ਲੈਣ ਆਇਆ ਤੇ ਪਾਣੀ ਪੀਣ ਲਈ ਲੈ ਕੇ ਆਇਆ ਤੂੰ ਕਹਿ ਨਹੀਂ ਸਕਦੀ ਕਿ ਰਹਿਣ ਤੋਂ ਮੈਂ ਪਾਣੀ ਫੜਾ ਦੇਣੀ ਤੈਨੂੰ। ਤੂੰ ਤੂੰ ਵਾਈਪਰ ਮਾਰਨ ਦੀ ਲੱਗੇ ਤੇ ਤੇ ਦੋ ਮਿੰਟ ਪਰਾਂ ਹੀ ਹੋ ਜਾ। ਇੱਕ ਇਹ ਤਾਂ ਗਲਤੀ ਹੈ ਨਜਾਇਜ਼ ਨਹੀਂ ਆ।
ਬਸ ਨਜਾਇਜ਼ ਤੁਸੀਂ ਦੁਆਲੇ ਹੋਣਾ।
ਇੱਕ ਤੇ ਗਲਤੀਆਂ ਕਰਦੀ ਉੱਤੋਂ ਦੀ ਅੱਖਾਂ ਵਿਖਾਉਣੀ। ਆ ਪਤਾ ਨਹੀਂ ਜਿਹੜੀ ਗੱਲ ਤਾਂ ਤੂੰ ਮੇਰੇ ਅੱਖਾਂ ਵਿਖਾਉਣੀ ਨਾ ਜਿਹੜਾ ਬੋਲਣ ਦੀ ਆ ਕੋਈ ਨਹੀਂ ਉਹਦਾ ਮੈਂ ਹੱਲ ਲੱਭ ਲੂੰਗਾ ਮੈਂ।
ਲੈ ਲਿਆ ਨਾ ਪਾਣੀ ਹੁਣ। ਜਾਓ ਪੀਓ ਜਾ ਕੇ ਬਹਿ ਕੇ ਉੱਥੇ।
ਇਹਦਾ ਮੈਂ ਕਰਦਾ ਹੱਲ ਕੋਈ ਨਹੀਂ।
ਆ ਜਾ ਆ ਜਾ ਇਹਦੇ ਨਾਲ ਬਹਿਸਣ ਦਾ ਕੋਈ ਫਾਇਦਾ ਨਹੀਂ ਜ਼ਬਾਨ ਤੇਰੀ ਏਡੀ ਹੋ ਗਈ ਆ।
ਕਿੱਦਾਂ ਬੋਲਦੀ ਵੇਖਿਆ ਕਿੱਦਾਂ? ਹਾਂ।
ਕਹਿ ਤੇਰੀ ਮੈਂ ਮਾਂ ਨੂੰ ਫੋਨ ਕਰਤਾ ਕੱਲ ਦਾ ਕਿ ਅੱਗ ਲੈ ਕਰਤਾ ਮੈਂ ਕਿਹਾ ਕੋਈ ਸਹੇਲੀ ਭੇਜੀ ਨਾ ਆ ਸਹੇਲੀਆਂ ਬੇੜਾ ਗਰਕ ਕਰੀ ਜਾਂਦੀਆਂ ਦੀਆਂ।
ਕੀਤਾ ਜਾਣਾ
ਪਹਿਲਾਂ ਤੇ ਇਹਨੂੰ ਊੜਾ ਕਹਿਣਾ ਨਹੀਂ ਸੀ ਆਂਦਾ ਹੈ ਹੁਣ ਤਾਂ ਪੜਕ ਪੜਕ ਬੋਲਦੀ ਹੈਗੀ ਹੈ ਜ਼ਬਾਨ ਇਹਦੀ ਕੋਈ ਜ਼ਿਆਦਾ ਵਧੀ ਜਾਂਦੀ। ਕੱਲ ਦੇ ਇਹਨੂੰ ਛਤਰਾ ਭੁੱਲ ਗਏ ਇਹਨੂੰ ਇਹਨੂੰ ਵੱਜੀਆਂ।
ਕਿੱਡੀ ਢੀਠ ਹੈ ਜਿੰਨੇ ਹੀ ਵੱਜਦੀ ਹੈ ਨਾ ਉਨੀ ਢੀਠ ਹੁੰਦੀ ਜਾਂਦੀ ਏ।
ਲੈ ਕੱਲ ਇਹਦੀ ਮਾਂ ਨੂੰ ਬਥੇਰਾ ਸ਼ਰਮਿੰਦਿਆ ਕੀਤਾ ਮੈਂ ਗੱਲਾਂ ਗੱਲਾਂ 'ਚ। ਉਹ ਮੈਂ ਕਿਹਾ ਗਵਾਂਢੀ ਕਾਰ ਦੇ ਕੇ ਗਏ।
ਛਿੱਤਰ ਵੱਜਣ ਨਾ ਬੰਦੇ ਦੇ ਇਹ ਡਰ ਪੈਦਾ ਹੋ ਜਾਂਦਾ ਵਾ ਪਰ ਇਹ ਇਹਦਾ ਡਰ ਹੋਰ ਲੱਗਦਾ ਜਾਂਦਾ।
ਉਹ ਤਿੜ ਪਈ ਆ। ਕੋਈ ਗੱਲ ਨਹੀਂ ਤਿੜਨ ਦੇ ਜਿੰਨਾ ਤਿੜਦੀ ਆ ਵੇਖੀ ਨੱਪ ਕੇ ਕਿਸ ਤਰ੍ਹਾਂ ਰੱਖਦੀ। ਅੱਛਾ ਮੇਰੀ ਗੱਲ ਸੁਣ ਉੱਥੋਂ ਚੁੱਪ ਕੇ ਪਾਣੀ ਦੀ ਬੋਤਲ ਲੈ ਕੇ ਬਾਹਰ ਆ ਗਿਆ ਉਹ ਤੈਨੂੰ ਨਹੀਂ ਪਤਾ ਤੇਰੀ ਭੈਣ ਅੱਜ ਆ ਰਹੀ ਆ।
ਆਉਣ ਲੱਗੇ ਆ?
ਉਹ ਇਹਨੂੰ ਤਾਂ ਮੈਂ ਦੱਸਿਆ ਹੀ ਨਹੀਂ ਸੀ ਕਿ ਉਹ ਆਪਣੇ ਸਹੁਰੇ ਗਈ ਹੈ।
ਚੱਲ
ਆਹੋ ਮੇਰੀ ਗੱਲ ਸੁਣ ਇਹਨੂੰ ਕਹਿ ਰੋਟੀ ਪਾਣੀ ਸੋਹਣਾ ਬਣਾਵੇ ਉਹ ਕੁੜੀ ਮੇਰੀ ਨੇ ਖਾਣਾ ਆ ਦੋ ਦਿਨ ਬਿਮਾਰੀ ਪੈਣੇ ਨੇ ਕੰਮ ਕਰ ਡਾਏ ਹੋਣਾ ਨੂੰ ਮੇਰੀ ਧੀ ਨੂੰ ਬਹੁਤਾ ਹੈ। ਚੱਲ ਚੱਲ ਉੱਠ ਕੇ ਕਹਿ ਕੇ ਬੈਠਾ ਕੀ ਆ ਕਿ ਡਰ ਗਿਆ ਉਹਦੇ ਕੋਲੋਂ ਕੱਲ ਹੀ ਬੋਲੀ ਆ।
ਮੈਂ ਡਰ ਗਿਆ ਇੱਥੇ ਮੈਂ ਤੋਂ।
ਮੈਨੂੰ ਤਾਂ ਲੱਗਦਾ ਡਰ ਗਿਆ ਤੂੰ।
ਡਰਦਾ ਡਰਦਾ ਨਹੀਂ ਮੈਂ ਤੋਂ। ਆ ਮੇਰੀ ਗੱਲ ਸੁਣ ਆਹ ਕਰ ਲੈ ਤੇ ਵਾਈਪਰ ਵੂਪਰ ਵੱਜ ਗਿਆ ਨਾ ਤੇਰਾ।
ਹੁਣ ਕੀ ਹੋ ਗਿਆ?
ਹੋਇਆ ਕੁਛ ਨਹੀਂ ਆ ਭੈਣ ਆਉਣ ਵਾਲੀ ਆ ਭਾਈ ਆਵੇ ਨਾਲ ਤੇ ਰੋਟੀ ਬਣਾ ਵਧੀਆ ਜੀ ਸਬਜੀ ਸੁਬਜੀ ਜੋ ਵੀ ਬਣਾਉਣਾ ਜਗਾ ਉਹਨਾਂ ਹਾਂ।
ਮੇਰੀ ਗੱਲ ਸੁਣੋ। ਮਸਾਂ ਤੇ ਉਹ ਆਪਣੇ ਘਰ ਗਏ ਸੀ। ਆ ਫੇਰ ਇੱਥੇ ਆਉਣ ਲੱਗੇ ਆ। ਮੈਨੂੰ ਇੱਕ ਗੱਲ ਦਾ ਜਵਾਬ ਦਿਓ।
ਤੇ ਹੂੰ।
ਉਹ ਆਪਣੇ ਘਰੇ ਕਿਉਂ ਨਹੀਂ ਰਹਿੰਦੇ? ਇੱਥੇ ਕਿਉਂ ਭੱਜੇ ਆਉਂਦੇ ਆ?
ਇਹ ਵੀ ਉਹਨਾਂ ਦਾ ਆਪਣਾ ਹੀ ਘਰ ਆ ਇਹ ਬਗਾਨਾ ਘਰ ਨਹੀਂ ਆ।
ਰਣਜੀਤ ਮੈਂ ਜਾ ਕੇ ਪੇਕੇ ਬੈਠੀ ਰਵਾਂ। ਤੁਹਾਨੂੰ ਵੀ ਨਾਲ ਲੈ ਕੇ ਇੱਥੇ ਆਵਾਂ ਹੀ ਨਾ। ਤੇ ਕਿੱਦਾਂ ਦਾ ਲੱਗੂਗਾ ਮੰਮੀ ਜੀ ਨੂੰ?
ਮੈਨੂੰ ਤਾਂ ਬੜਾ ਵਧੀਆ ਲੱਗੂਗਾ। ਮੈਂ ਤਾਂ ਨਾਲ ਲੈ ਜਾ ਮੈਨੂੰ ਉੱਥੇ ਨਾਲੇ ਗੱਡੀ ਗੁੱਡੀ ਦਵਾ ਲਿਆ ਮੈਨੂੰ। ਹੈ? ਉਹ ਤਾਂ ਤੈਨੂੰ ਦੇਣੀ ਨਹੀਂ ਕੋਈ ਚੀਜ਼।
ਰਣਜੀਤ ਮੇਰੀ ਗੱਲ ਸੁਣੋ। ਗੱਡੀ ਦੀ ਗੱਲ ਪਹਿਲੇ ਵੀ ਹੋ ਗਈ ਆ। ਗੱਡੀ ਗੁੱਡੀ ਦੇ ਸੁਪਨੇ ਲੈਣੇ ਭੁੱਲ ਜੋ। ਇੱਕ ਵਾਰੀ ਵੀ ਉਹ ਗੱਲ 95 ਵਾਰੀ ਵੀ ਉਹ ਗੱਲ। ਦੂਜੀ ਗੱਲ ਰਹੀ ਦੀਦੀ ਹੁਣਾਂ ਦੀ। ਆਉਣ ਮਿਲਣ ਜੀ ਸਦਕੇ ਆਉਣ। ਉਹ ਤੇ ਮੇਰੇ ਹਿਸਾਬ ਨਾਲ ਰਹਿੰਦੇ ਹੀ ਇੱਥੇ ਆ ਪੱਕੇ। ਉਹਨਾਂ ਦਾ
ਆ ਵੇਲਾ ਭੈਣ।
ਕੋਈ ਨਹੀਂ ਬੋਲ ਲੈਣ ਦੇ ਇਹਨੂੰ ਬੋਲ ਲੈਣ ਦੇ।
ਦੋ ਦਿਨ ਬਾਹਰ ਗਏ।
ਅੱਜ ਕੱਲ ਫੈਸਲੇ ਇਹ ਕਰਨ ਲੱਗ ਪਈ ਆ ਵੀ ਮੈਂ ਕਿੱਥੇ ਰਹਿਣਾ ਤੇ ਕਿੱਥੇ ਜਾਣਾ ਵਾ।
ਉਹ ਤੁਹਾਨੂੰ ਕੀ ਕੀ ਦੱਸਾਂ ਦੋ ਦਿਨ ਤੱਕ ਗਏ ਤੁਸੀਂ ਇਹਦੀ ਜ਼ਬਾਨ ਕਿੰਨੀ ਖੁੱਲ ਗਈ ਆ।
ਨਹੀਂ ਤੇ ਇਹਨੂੰ ਪ੍ਰੋਬਲਮ ਕੀ ਸਾਡੇ ਤੋਂ?
ਉਹ ਮੇਰੀ
ਅਸੀਂ ਤੈਨੂੰ ਕੁਛ ਕਹਿੰਦੇ ਆ?
ਨਹੀਂ ਨਹੀਂ ਭਾਜੀ ਮੇਰੇ ਕਹਿਣ ਦਾ ਉਹ ਮਤਲਬ ਨਹੀਂ ਸੀ ਹੈਗਾ। ਮੈਂ ਬਸ ਰਣਜੀਤ ਨੂੰ ਇਹ ਕਹਿਣ ਦੀ ਸੀ ਕਿ ਦੀਦੀ ਹੁਣੀ ਫੇਰ ਆਉਣ ਲੱਗੇ ਆ। ਮਤਲਬ ਉਹਨਾਂ ਨੇ ਰਹਿਣਾ ਇੱਥੇ ਕਿ ਵੈਸੇ ਇੱਕ ਅੱਧੇ ਦਿਨ ਲਈ ਆਉਣ ਲੱਗੇ ਆ?
ਹਾਂ ਰਹਿਣਾ ਦੱਸ ਕੀ ਕਰਨਾ ਈ? ਇੱਥੇ ਹੀ ਰਹਿਣਾ ਮੈਂ।
ਨਾਲੇ ਇੱਕ ਇੱਕ ਅੱਧੇ ਦਿਨ ਦਾ ਕੀ ਕੰਮ ਹੋਇਆ? ਕਿੰਨੀ ਜ਼ਬਾਨ ਚਲਾਉਂਦੀ ਯਾਰ।
ਕੁਛ ਨਾ ਪੁੱਛੋ ਭਾਜੀ।
ਐਨੇ ਨਾ ਤੂੰ ਇਹਦੇ ਲਾਈਆਂ ਨਹੀਂ ਮਗਰੋਂ ਲੱਗਦਾ।
ਲਾਈਆਂ ਇਹ ਹੋਰ
ਹੱਥ ਹੌਲਾ ਕਰਨਾ ਹੀ ਆਪਣਾ ਤੇ ਨਹੀਂ ਤੇ ਮੇਰੇ ਕੋ ਕਰਵਾਉਣਾ ਹੀ।
ਮੈਂ ਬਹੁਤ ਹੱਥ ਹੌਲਾ ਕੀਤਾ ਵਾ ਇਹ ਹੋਰ ਜ਼ਿਆਦਾ ਢੀਠ ਹੁੰਦੀ ਜਾਂਦੀ ਆ।
ਉਹ ਅਸੀਂ ਦੋ ਦਿਨ ਚਲ ਕੀ ਗਏ ਤੁਸੀਂ ਤੈਨੂੰ ਸਿਰੇ ਚੜਾਤਾ।
ਉਹ ਵੇਖਿਆ ਨੀ ਕਿਤਨਾ ਬਕਵਾਸ ਕਰਨ ਦੀ ਆ।
ਕੋਈ ਨਹੀਂ ਪਾਣੀ ਲੈ ਕੇ ਆ ਵੇਖਨੇ ਤੈਨੂੰ ਵੀ। ਮੰਮੀ ਨੂੰ ਤੇ ਮਿਲਾਂ।
ਆ ਜਾਓ ਆ ਜਾਓ ਬਾਹਰ। ਇਹ ਰਾਣੇ ਕੋ ਨਹੀਂ ਇਹ ਹੁਣੀ ਸੈੱਟ ਹੋਣੀ ਹੁਣ। ਆ ਜਾ।
ਵੇਖ ਲਿਆ ਮੰਮੀ ਮੈਂ।
ਮੇਰੀ ਗੱਲ ਸੁਣ ਪਾਣੀ ਲੈ ਗਿਆ।
ਨਾ ਬਕਵਾਸ ਕਰਿਆ ਕਰ ਬਹੁਤੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤਰ। ਚੰਗਾ ਹੋਇਆ ਤੁਸੀਂ ਆ ਗਏ। ਆ ਮੇਰਾ ਤਾਂ ਦਿਲ ਨਹੀਂ ਸੀ ਲੱਗਣ ਡਿਆ।
ਭੈਣ ਇੰਨੇ ਦਿਨ ਕਿੱਥੇ ਲਾਤਾ ਤੁਸੀਂ?
ਭਰਾ ਸੱਸ ਕਹਿ ਕੇ ਉਦਣ ਗਈ ਸੀ ਤੇ ਮੈਂ ਕਿਹਾ ਚਾਰ ਦਿਨ ਮੰਮੀ ਨੂੰ ਪਕਾ ਕੇ ਤੇ ਖਵਾਵਾਂ।
ਉਹ ਯਾਰ ਮੰਮੀ ਨਹੀਂ ਆਉਣ ਦੇਣ ਦੇ ਸੀ।
ਪਰ ਮੈਨੂੰ ਨਹੀਂ ਪਤਾ ਮਗਰੋਂ ਤੂੰ ਕੰਮ ਖਰਾਬ ਕਰ ਦੇਣਾ ਵਾ।
ਖਵਾਣੀਆਂ ਸੀ ਉਹਨੂੰ ਪਨੀਰ ਵਾਲੀਆਂ ਰੋਟੀਆਂ ਜਿਹੜੀ ਉਦਰੀ ਪਈ ਸੀ।
ਚੰਗੀਆਂ ਖਵਾ ਕੇ ਆਈ ਆ।
ਨਾਲ 10 ਦਿਨਾਂ ਦੇ ਲੱਭ ਆਹੋ ਆਖੇ ਪਨੀਰ ਖਾਣਾ ਪਨੀਰ ਖਾਣਾ।
ਦਿਨ ਰਾਤ ਪਨੀਰ ਵਾਲੀਆਂ ਖਵਾ ਕੇ ਆਈ ਆ। ਲੈ ਆ ਨੀ ਪਾਣੀ ਕਿ ਜਾਨ ਨਿਕਲੇਗੀ ਫੇਰ ਲਿਆਉਣੀ ਆ ਗਰਮੀ ਚ ਆਏ ਆ।
ਕੰਮ ਕੁਮ ਕੋਈ ਖਰਾਬ ਨਹੀਂ ਕੀਤਾ। ਪੁੱਛ ਮਾਤਾ ਨੂੰ ਕਿੰਨੀ ਸੇਵਾ ਕੀਤੀ ਸੀ ਦੋਵਾਂ ਜਣਿਆਂ ਨੇ ਦੀ। ਪਰ ਨਹੀਂ ਉਹ ਹਟਦੀ ਕਿ ਸਾਡੇ ਦੋਵਾਂ ਦੇ ਕਾਬੂ ਆਉਣ ਵਾਲੀ ਨਹੀਂ ਹੈਗੀ ਇਹਨੇ।
ਮੈਂ ਤੇ ਕੰਨੀਂ ਸੁਣਿਆ ਕਹਿੰਦੀ ਗੱਡੀ ਗੁੱਡੀ ਕੋਈ ਨਹੀਂ ਆਉਣੀ।
ਆ ਵੇਖ ਲਾ ਵੇਖ ਲੈ ਇਹਦਾ ਹਾਲ। ਸਿੰਪਲ ਪਾਣੀ ਚੁੱਕ ਲਿਆਈ ਜੇ ਟੂਟੀ ਤੋਂ ਭਰ ਕੇ। ਇਹਨੂੰ ਨਾ ਮੇਰੇ ਸਿਰ 'ਚ ਪਾ ਦੇ। ਕਿਤੇ ਨਿੰਬੂ ਪਏ ਘਰ ਕੇ ਸਾੜਨ ਵਾਸਤੇ ਰੱਖੇ ਫਰਿੱਜ 'ਚ। ਰੂਹ ਅਫਜ਼ਾ ਹੀ ਪਾ ਲਿਓ ਨਹੀਂ ਮਾਸਾ।
ਮੇਰੀ ਗੱਲ ਸੁਣੀ ਨੀ ਇੱਧਰ ਆਈ।
ਬਣਾ ਲਿਆਉਂਦੀ ਜੀ।
ਤੈਨੂੰ ਬਿਮਾਰੀ ਕੀ ਹੈਗੀ ਆ? ਕੀ ਬਿਮਾਰੀ ਤੈਨੂੰ? ਤੈਨੂੰ ਸੌਂਦਾ ਨਹੀਂ ਹੈਗਾ?
ਮੰਮੀ ਜੀ।
ਨਹੀਂ ਤੈਨੂੰ ਸੌਂਦਾ ਨਹੀਂ ਹੈਗਾ? ਰੱਖ ਪਾਣੀ ਇੱਥੇ। ਕੱਲ੍ਹ ਤੈਨੂੰ ਘੱਟ ਵੱਜੀਆਂ ਸੀ? ਕੱਲ੍ਹ ਤੈਨੂੰ ਘੱਟ ਵੱਜੀਆਂ ਸੀ? ਹੈ? ਤੂੰ ਰੋਜ਼ ਦੀ ਰੋਜ਼ ਰੋਜ਼ ਦੀ ਰੋਜ਼ ਰੋਜ਼ ਦੀ ਰੋਜ਼ ਇਸ ਤਰ੍ਹਾਂ ਵਿਗੜਦੀ ਜਾਂਦੀ ਤੈਨੂੰ ਮੈਂ ਦੱਸਾਂ।
ਪਿੱਛੇ ਹੋ ਜਾ ਹੁਣ ਤੂੰ। ਖੜੀ ਹੋ ਨੀ ਤੈਨੂੰ ਮੈਂ ਦੱਸਾਂ।
ਲੈ ਕੇ ਜਾ ਇਹਨੂੰ।
ਲੈ ਮੈਂ ਦੱਸਾਂ ਚੱਲ ਫਿਰ ਸਹੀ
ਦੀਦੀ। ਇਹਨੂੰ ਇਹਨੂੰ ਭੰਨ ਦੇਖੋ।
ਤੂੰ ਬਣਾ ਇੱਧਰ ਆ ਇਹ ਤੋਂ ਕੱਢ ਨਿੰਬੂ। ਬਣਾ ਕੇ ਮੱਤਕ ਲੈ ਲਿਆ ਕਰ ਮੇਰੇ ਕੋਲ ਥੋੜੀ ਜਿਹੀ
ਇਹ ਕੱਲ ਆਕੜੀ ਬੜਾ ਸੀ।
ਰੋਲਾ ਪਾਉਣਾ ਬੰਦ ਕਰਦੀ ਹੁਣ।
ਸੀਮਾ ਆਕੜੀ ਬੜੀ ਸੀ ਕੱਲ੍ਹ ਇਹ।
ਉਹ ਮੰਮੀ ਆਇਆ ਕਿ ਬਾਹਰ?
ਮੈਂ ਵੇਖ ਕੇ ਆਉਣਾ ਬਾਹਰ।
ਚੁੱਪ ਕਰੋ ਬਾਹਰ ਕੋਈ ਆਇਆ। ਛੇਤੀ ਆ ਜਾ ਨਿੰਬੂ ਲੈ ਕੇ ਬਣਾ ਕੇ। ਜਾਓ ਉੱਠੋ ਵੇਖੋ ਮੇਰਾ ਮੂੰਹ ਵੇਖਣ ਦੇ ਜੇ।
ਚੱਲ ਚੱਲਿਆ ਮੈਂ ਚੱਲਿਆ ਵੇਖ ਕੇ ਆਉਣਾ ਇਸ ਵੇਲੇ ਕੌਣ ਆ ਗਿਆ ਬਾਹਰ?
ਵੇਖ ਕੇ ਆ ਜਾ
ਆ ਪਤਾ ਨਹੀਂ ਕਿਹੜਾ ਤੁਰ ਆਉਂਦਾ।
ਤੇ ਮਾਰ ਬੈਲ ਗਰਮੀ ਬੜੀ ਆ।
ਉਹ ਆ ਗਏ ਆ ਗਏ ਪਹਿਲਾਂ ਦੇਈ ਜਾਂਦੇ ਜੇ।
ਨਹੀਂ ਆਏ ਨਹੀਂ ਹਜੇ ਤੱਕ
ਆ ਇੱਧਰ ਇੱਧਰ ਆ ਗਏ। ਮੰਮੀ ਉਹ ਸ਼ੰਮੀ ਦੀ ਮੰਮੀ ਤੇ ਭਰਜਾਈ ਆਏ ਜੇ ਬਾਹਰ।
ਹਾਂ।
ਹੈ?
ਹੈਂ?
ਉਹ ਕੀ ਕਰਨ ਆ ਗਏ ਆ?
ਮੈਨੂੰ ਲੱਗਦਾ ਇਹਨੇ ਫੋਨ ਕਰਤਾ ਜੇ।
ਨਹੀਂ ਨਹੀਂ ਫੋਨ ਕੀ ਕਰਨਾ?
ਤੂੰ ਫੋਨ ਕਰ ਦਿੱਤਾ ਹੀ ਹੈ?
ਸਾਂਭ।
ਆਈ ਮੰਮੀ ਚੁੱਪ ਕਰ ਜਾ ਹੁਣ
ਉਹ ਮੇਰੀ ਗੱਲ ਸੁਣ ਇਹਦੇ ਵਾਲ ਵੂਲ ਸਵਾਰ ਆ ਗਏ ਜੀ।
ਚਲੋ ਚਲੋ ਚਲੋ।
ਯਾਰ
ਵੇਖ।
ਮੇਰੀ ਗੱਲ ਸੁਣ ਸ਼ਮੀ ਚੁੱਪ ਕਰ ਜਾ।
ਤੁਹਾਨੂੰ ਕਿਹਾ ਨਾ ਇਹਦੇ ਕੋਲ ਫੋਨ ਖੋਲੋ।
ਮੇਰੀ ਗੱਲ ਸੁਣ ਮੇਰੀ ਬੜੀ ਬੁਰੀ ਹੋਣੀ ਹੂੰ ਤੇਰੇ ਨਾਲ।
ਚੁੱਪ ਕਰ ਜਾ।
ਉਹਨਾਂ ਦੇ ਅੱਗੇ ਬਕਵਾਸ ਨਾ ਕਰੀਂ ਬਹੁਤੀ।
ਚੁੱਪ ਕਰ ਅੰਦਰ ਆ ਗਏ।
ਚੁੱਪ ਚੁੱਪ ਕਰ।
ਓਏ ਅੰਦਰ ਆ ਗਏ ਅੰਦਰ ਆ ਗਏ ਅੰਦਰ ਆ ਗਏ।
ਆ ਗਏ ਜਿੰਦਰ ਆ ਗਏ ਆ ਗਏ। ਆਜੋ ਆਜੋ।
ਚੁੱਪ ਕਰ ਜਾ।
ਕੋਈ ਆਉਂਦਾ ਨਹੀਂ ਘੰਟਾ ਹੋ ਗਿਆ ਬੂਹਾ ਖੜਕਾਉਂਦਿਆਂ ਨੂੰ।
ਆ ਵੇਖੋ ਖੁੱਲਾ ਤੇ ਹੈਗਾ। ਹਾਂ ਚਲੋ ਆਓ ਵੇਖੋ।
ਤਾਂ ਕਿੱਥੇ ਵੜੀ ਹੈ ਗੁੜ ਗੁੜ ਗਰ ਗੁੜ ਗੁੜ ਗਰਮੀ ਆ।
ਬੂਹਾ ਧੋ ਦੋ ਮਾੜਾ ਜਿਹਾ। ਸ਼ੰਮੀ।
ਆਈ ਕਿਸੇ ਦੇ ਬਾਹਰ।
ਚੁੱਪ ਕਰ ਜਾ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਕੀ ਹੋਇਆ ਪੁੱਤ? ਹੈ ਇੰਨੀ ਘਬਰਾਈ ਕਿਉਂ ਆ?
ਆ ਇੰਨੇ ਦਿਨਾਂ ਬਾਅਦ ਮਿਲਣ ਦੀ ਹੈ ਨਾ ਤੁਹਾਨੂੰ।
ਕੀ ਗੱਲ ਆ? ਹੈ?
ਸਤਿ ਸ਼੍ਰੀ ਅਕਾਲ ਮੰਮੀ ਜੀ।
ਇੰਨੀ ਉੱਧਰ ਗਈ ਆ?
ਸ- ਸਤਿ ਸ਼੍ਰੀ ਅਕਾਲ ਜੀ।
ਛੇਤੀ ਛੇਤੀ ਆਇਆ ਕਰੋ,
ਮੈਨੂੰ ਪਤਾ ਹੁੰਦਾ ਤੇ ਮੈਂ ਪਹਿਲਾਂ ਆ ਜਾਂਦੀ।
ਸਤਿ ਸ਼੍ਰੀ ਅਕਾਲ, ਕੀ ਹਾਲ?
ਪਹਿਲੋਂ ਆਇਆ ਕਰੋ।
ਸਤਿ ਸ੍ਰੀ ਅਕਾਲ ਹੈ? ਕੀ ਹੋਇਆ ਤੈਨੂੰ?
ਉਹ ਵੈਸੇ ਹੀ ਤੇ- ਤੁਹਾਡੇ ਬਿਨਾਂ ਜੀ ਨਹੀਂ ਲਿਆਉਂਦੀ ਵਿਚਾਰੀ,
ਆ ਜਾਓ ਅੰਦਰ ਤੇ
ਚੱਲ ਚੱਲ
ਘਰ ਆਉਂਦੀ। ਆਜੋ ਆਜੋ
ਆਓ।
ਚੱਲ ਇੱਧਰ ਬਹਿ।
ਘਰ, ਕੋਈ ਗੱਲ ਨਹੀਂ, ਆਜੋ।
ਉਹ ਕੁਛ ਨਹੀਂ ਹੋਇਆ ਭਾਬੀ, ਕੁਛ ਨਹੀਂ ਹੋਇਆ, ਦਿਲ ਨਹੀਂ ਨਾ ਲੱਗਣ ਦਿਆ ਉਹਦਾ।
ਉਹ ਕੁਛ ਨਹੀਂ ਆ, ਉਹ ਵੈਸੇ ਹੀ ਦਿਲ ਨਹੀਂ ਲੱਗਣ ਡਿਆ। ਤੇ ਤੁਹਾਨੂੰ ਯਾਦ ਕਰਨ ਦੀ ਅੱਜ ਤੇ ਤੁਸੀਂ ਨਾਲ ਹੀ ਆ ਗਏ ਜੇ।
ਚਲੋ ਆ ਜਾਓ ਇੱਧਰ।
ਚਲੋ ਬੇਟਾ ਪਾਣੀ ਲੈ ਕੇ ਆਉਂਦੀ ਹਾਂ, ਆਪ ਪਾਣੀ ਲੈ ਕੇ ਆਈਏ। ਉਹ ਆ ਜਾ।
ਤੁਸੀਂ ਲਿਆਓ ਪਾਣੀ।
ਚਲ ਕੋਈ ਗੱਲ ਨਹੀਂ ਆ ਜਾ ਤੂੰ ਇੱਥੇ ਬਹਿ ਮੇਰੀ ਧੀ। ਪੁੱਤ ਤੂੰ ਮੈਨੂੰ ਫੋਨ ਹੀ ਕਰ ਲੈਂਦੀ। ਹੈ? ਕੀ ਗੱਲ ਜੀ ਨੀ ਲੱਗਾ?
ਪੈ ਗਿਆ ਈ ਸਿਆਪਾ ਹੁਣ।
ਮੇਰੇ ਤਾਂ ਹੱਥਾਂ ਪੈਰਾਂ ਦੀ ਬਣ ਗਈ ਆ। ਇਹ ਕਿੱਥੋਂ ਭੁੰਡੀਆਂ ਜਿਹੀਆਂ ਆ ਗਈਆਂ ਈ?
ਉਹਨੂੰ ਨਾ ਚੁੱਪ ਕੀਤੇ ਵੜ ਗਏ।
ਦਰਵਾਜ਼ਾ ਹੀ ਪਰ ਲੌਕ ਕਰ ਦਿਆ ਕਰੋ, ਇਹਨੂੰ ਖੁੱਲ੍ਹਾ ਛੱਡਿਆ।
ਹਾਏ ਹਾਏ, ਤੈਨੂੰ ਮੈਂ ਉਧਰ ਵੀ ਲੱਕੀ ਕਿਹਾ ਸੀ ਜਿੰਦਰਾ ਮਾਰ ਕੇ ਰੱਖਿਆ ਕਰ ਕਿ ਜਦੋਂ ਕੋਈ ਆਵੇ ਆਪੇ ਬਾਹਰੋਂ ਬਾਹਰ ਚੱਲ ਜਿਆ ਕਰ। ਹੁਣ ਕੀ ਕਰ ਲਈਏ?
ਉਹ ਚਾਹੀਦਾ ਲੋਕ ਲਾਉਣਾ। ਹੁਣ ਚੱਲੀਏ ਉਧਰ। ਉਹ ਰੋਣ ਰੋਣ ਪਿੱਟਣ ਡਈ ਉੱਥੇ।
ਕਰੀਏ ਮੌਕਾ ਸਾਂਭੀ ਹੋਣਾ।
ਮੌਕਾ ਸਵਾਹ ਦਾ ਸਾਹਮਣਾ ਈ। ਚੱਲ ਤੁਰ।
ਉਹ ਤੁਸੀਂ ਕਹਿ ਦਿਓ ਨਾ ਡਿੱਗ ਪਈ ਆ।
ਉਹ ਕੋਈ ਨਹੀਂ, ਚਲੋ ਚਲੋ।
ਆਹੋ ਆਜੋ।
ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ।
ਆ ਕੀ ਹਾਲ ਹੋਇਆ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ ਮਾਸੀ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਜਾਓ ਆ ਜਾਓ, ਬੈਠੋ, ਆ ਜਾਓ ਆ ਜਾਓ।
ਆ ਲਓ ਪਾਣੀ ਪੀਓ ਪਾਣੀ।
ਪਾਣੀ ਪੂਣੀ ਤੇ
ਪਾਣੀ ਇੱਥੇ ਰੱਖੋ ਪਹਿਲੋਂ। ਆ ਕੀ ਕੁੜੀ ਦਾ ਹਾਲ ਕੀਤਾ ਹੋਇਆ ਤੁਸੀਂ?
ਉਹ ਪਾ
ਵੇਖੋ ਕਿਤਨਾ ਕੀ ਹਾਲ ਹੋਇਆ ਉਹਦਾ
ਹਾਏ
ਆ ਜਾ ਕਿੱਦਾਂ
ਹੈ?
ਹਾਏ
ਤੁਸੀਂ ਉਹਨੂੰ ਕੁੜੀ ਨੂੰ ਲਾਸ਼ਾਂ ਪਾਈਆਂ ਹੋਈਆਂ ਹੈ?
ਲੈ ਮੇਰੀ ਗੱਲ ਤੇ ਸੁਣ ਲਓ, ਵਾਈਪਰ ਮਾਰਦੀ ਹੁਣੇ ਡਿੱਗ ਪਈ, ਉਹੀ ਤੇ ਮੈਂ ਚੁੱਪ ਕਰਾਉਣੀ ਸਾਂ ਇਹਨੂੰ।
ਵਾਈਪਰ
ਆ ਵਾਈਪਰ ਦੀਆਂ ਲਾਸ਼ਾਂ ਏ?
ਮਾਰ ਮਾਰ।
ਓਹੋ ਜਦੋਂ ਹੱਥ ਪਾਉਣ ਲੱਗੀ ਨਾ ਸਿੱਖਾਂ ਨੂੰ, ਉਹ ਸਿੱਖਾਂ ਦੀਆਂ ਨਿਸ਼ਾਨੀਆਂ ਵਾ।
ਡਿੱਗ ਪਈ ਨਾ।
ਬਹਿ ਜਾ, ਆ ਜਾ ਇੱਧਰ ਆ ਜਾ, ਬਹਿ ਜਾ ਤੂੰ।
ਸਾਰੇ ਕਿਤੇ ਸਿੱਖਾਂ ਦੀਆਂ ਨਿਸ਼ਾਨੀਆਂ ਪੈ ਗਈਆਂ ਭਾਜੀ।
ਮੈਨੂੰ ਤਾਂ ਗੱਲ ਹੋਰ ਹੀ ਕੋਈ ਜਾਪਣ ਡਈ ਆ।
ਓਹੋ ਸ਼ਮੀ ਦੱਸ ਦੇ ਮੈਂ ਡਿੱਗ ਪਈ ਆ, ਇਹਨਾਂ ਨੂੰ ਵਿਸ਼ਵਾਸ ਨਹੀਂ ਹੋਣ ਡਿਆ।
ਮੰਮੀ ਤੁਸੀਂ ਹਾਲਤ ਵੇਖੋ,
ਭੈਣ ਜੀ ਤੁਸੀਂ
ਸੀਮਾ ਇੱਧਰ ਆ ਜਾ।
ਇਹਦੇ ਮੇਰੇ ਤੇ ਯਕੀਨ ਨਹੀਂ ਕਰਨ ਦੇ।
ਤਾਂ ਕਿਤੇ ਫੋਨ ਤੇ ਫੋਨ ਤੇ ਤਾਂ ਤੁਸੀਂ ਕਿਤੇ ਇਸ ਤਰ੍ਹਾਂ ਪੁੜ ਬੱਲਣ ਡਏ ਹੋ ਤਰੀਫਾਂ ਤੇ ਤੇ ਹੁਣ ਆਹ ਵੇਖੋ ਕੀ ਹੋਇਆ।
ਕੀ ਹੋਇਆ?
ਆਹ ਵੇਖੋ ਕੁੜੀ ਦਾ ਲਾਸ਼ਾਂ ਪਈਆਂ ਰੋ ਰੋ ਕੇ ਆਹ ਵੇਖੋ ਤੇ ਡਿੱਗੀ।
ਤੇ ਭੈਣ ਜੀ ਤੁਹਾਨੂੰ ਕਹਿ ਤੇ ਡਏ ਆ ਵੀ ਕੁੜੀ ਡਿੱਗੀ ਆ।
ਹਜੇ ਤੇ ਕੁੜੀ ਨਵੀਂ ਨਵੀਂ ਵਿਆਹੀ ਆ ਤੇ ਤੁਸੀਂ ਉਹਦਾ ਹਾਲ ਕੀ ਕਰਤਾ ਨੌਕਰਾਂ ਨਾਲੋਂ ਘੱਟ।
ਤੇ ਪੁੱਤ ਨਵਾਂ ਨਵਾਂ ਬੰਦਾ ਡਿੱਗ ਨਹੀਂ ਸਕਦਾ?
ਤੇ ਪਰ ਵਾਈਪਰ ਦੀ ਕੀ ਗੱਲ ਹੋਈ? ਇੱਥੇ ਚਾਰ ਦਿਨ ਨਹੀਂ ਹੋਏ ਕਿਤੇ।
ਤੇ ਵਾਈਪਰ ਲੀਰ ਮਾਰਨ ਡਈ ਸੀ, ਪਾਣੀ ਰੁੜਿਆ ਆਇਆ ਸੀ, ਜਗ੍ਹਾ ਧੋ ਕੇ ਹਟੀ ਸੀ।
ਤੁਸੀਂ ਉਹਨੂੰ ਤੇ ਪੁੱਛੋ, ਸਾਨੂੰ ਪੁੱਛੀ ਜਾਂਦੇ ਹੋ, ਉਹਨੇ ਵੀ ਤੇ ਇਹੋ ਹੀ ਕਹਿਣਾ ਵਾ।
ਪੁੱਛੋ ਕੁੜੀ ਨੂੰ, ਪੁੱਛੋ।
ਨਹੀਂ ਮੇਰੀ ਗੱਲ ਸੁਣੋ, ਆ ਤੁਹਾਡੀ ਧੀ ਵਿਆਹੀ ਆਈ ਆ, ਵੇਖੋ ਇਹ ਕਿੰਨਾ ਚਿਰ ਹੋ ਗਿਆ ਇਹਦੇ ਵਿਆਹ ਨੂੰ, ਉਹਦਾ ਹਾਲ ਵੇਖੋ ਤੇ ਇਹਦਾ ਵੇਖੋ, ਆ ਨਵੀਂ ਵਿਆਹੀ ਲੱਗਦੀ ਆ।
ਲੈ ਉਹ ਹੁਣੇ ਆਪਣੇ ਸਹੁਰਿਓਂ ਆਈ ਆ।
ਮੈਂ ਤੇ ਸਹੁਰਿਆਂ ਤੋਂ ਤੁਰੀ ਆਨੀ ਭੈਣ, ਹੁਣੇ ਤੁਰੀ ਆਈ ਆ, ਆ ਕੇ ਤੇ ਪਾਣੀ ਇਹਦੇ ਹੱਥੋਂ ਪੀਤਾ ਵਾ ਤੇ ਡਿੱਗ ਪਈ ਆ।
ਨਾ ਕੋਈ ਉਹਦੇ ਮੂੰਹ ਕੰਨ ਤੇ ਕੁਛ, ਨਾ ਹੱਥ 'ਚ, ਕੀ ਉਹਦਾ ਹਾਲ ਕੀਤਾ ਹੋਇਆ ਤੁਸੀਂ?
ਅਸੀਂ ਤੇ ਆਪਾਂ ਖੁਦ ਕਹਿੰਦੇ ਆ ਕੰਨਾਂ 'ਚ ਵਾਲੀਆਂ ਵਾਲੀਆਂ ਪਾ ਕੇ ਰੱਖ।
ਉਹ ਕਹਿੰਦੀ ਸਿਖਾਉਂਦੀਆਂ ਹੀ ਨਹੀਂ ਮੇਰੇ ਕੰਨਾਂ 'ਚ ਕੁਛ, ਨਾ
ਉਹ ਆਪ ਨਹੀਂ ਪਾਉਂਦੀ।
ਆਵੇ ਆ ਇਹਨਾਂ ਨੂੰ ਕ- ਸਿਖਾਉਂਦਾ ਸੋਨਾ ਤੇ ਤੈਨੂੰ ਨਹੀਂ ਸਿਖਾਉਂਦਾ।
ਸੋਨਾ ਸਿਖਾਉਂਦਾ ਨਾ ਪਿੱਤਲ ਸਿਖਾਉਂਦਾ।
ਕਿਉਂ ਸਾਰੀ ਉਮਰ ਸਾਡੀ ਕੁੜੀ ਇਹ ਟਾਪਸ ਪਾਉਂਦੀ ਰਹੀ, ਉਦੋਂ ਤੇ ਸਿਖਾਉਂਦੇ ਸੀ।
ਭਾਬੀ ਜੀ ਗੱਲ ਸੁਣੋ ਤੁਸੀਂ ਮੇਰੀ, ਇਹਨੂੰ ਸਗੋਂ ਨਾ ਫੁੱਲਾਂ ਵਾਂਗੂ ਹੀ ਰੱਖਿਆ ਜੇ, ਇਹਨੂੰ ਹੀ ਆਪ ਡੱਕੀ ਦਾ ਵੀ ਕੰਮ ਨਾ ਕਰ, ਭੱਜ ਭੱਜ ਕੇ ਖੁਦ ਕੰਮ ਕਰਦੀ, ਜਿੰਨਾ ਡੱਕੀ ਦਾ
ਫਾਲਤੂ ਐਵੇਂ ਆ।
ਆਹ ਫੁੱਲਾ ਆ ਫੁੱਲਾਂ ਵਾਂਗੂ ਤੇ ਦਿਸਣ ਨਹੀਂ ਡਿਆ ਆ ਹਾਲ ਵੇਖੋ ਉਹਦਾ ਐ ਲੱਗਦੀ ਜਿਸ ਤਰ੍ਹਾਂ 15 20 ਵਰੇ ਹੋ ਗਏ ਵਿਆਹੀ ਨੂੰ ਜਿਸ ਤਰ੍ਹਾਂ।
ਉਹਨਾਂ ਕੰਮ ਕਰਦੀ ਜੇ ਸਗੋਂ। ਮੰਮੀ ਉਹ ਆਪ ਨਹੀਂ ਹਟਦੀ ਤੇ ਕੀ ਕਰੀਏ ਹੁਣ?
ਸ਼ਮੀ ਤੂੰ ਦੱਸ ਮੈਨੂੰ।
ਤੇ ਆ ਵੇਖ ਉੱਤੇ ਲੀੜ ਵੇਖ ਇੱਧਰ ਕੀ ਬਣੀ ਹੈ।
ਸ਼ਮੀ ਬੋਲ ਤੂੰ ਕੁਛ।
ਨਾ ਪੁੱਤ ਗੱਲ ਤੇ ਕੋਈ ਨਹੀਂ ਬੋਲਣਾ ਨੇ ਕੀ ਹੈ ਨਾ ਸ਼ੰਮੀ?
ਆ ਤੇ ਕੀ ਬੋਲਣਾ? ਦੱਸ ਦੇ ਤੂੰ ਵੀ ਡਿੱਗ ਪਈ ਆ।
ਕੁਛ ਨਹੀਂ ਬੋਲ ਹਾਂ
ਨਹੀਂ ਤੁਸੀਂ ਦੱਸ ਦੋ ਨਹੀਂ ਉਹਨੇ ਬੋਲਣਾ ਤੁਸੀਂ ਬੋਲ ਪਓ।
ਤੇ ਆਪਾਂ ਤੇ ਦੱਸਣ ਨੇ ਆਂਟੀ ਜੀ ਤੁਹਾਨੂੰ ਤੇ ਦੱਸਣ ਨੇ ਆ।
ਆਪਾਂ ਤੇ ਕਹਿ
ਉਹ ਰੱਬ ਦਾ ਵਾਅਦਾ ਸੱਚੀ ਸੱਚੀ ਗੱਲ ਦੱਸੋ ਜੇ
ਉਹ ਮਾਸੀ ਜੀ ਹੌਲੀ।
ਜੀ ਮੇਰੀ ਗੱਲ ਤੇ ਸੁਣੋ ਗੱਲ।
ਮੰਮੀ ਮੇਰੀ ਗੱਲ ਸੁਣੋ ਚੁੱਪ ਕਰੋ ਤੁਸੀਂ। ਮੰਮੀ ਇਹ ਜੋ ਤੁਸੀਂ ਸਾਡੇ ਕੋਲ ਆਏ ਹੋ ਨਾ ਇਹ ਹੌਲੀ ਬੋਲੋ ਗੱਲ ਹੌਲੀ ਕਰੋ ਕੁਛ ਨਹੀਂ ਹੋਇਆ ਇੱਥੇ। ਗਲੀ ਗਵਾਂਢ ਵਾਲੇ ਕੀ ਸੋਚਣਗੇ ਇੱਥੇ ਕੀ ਗੱਲ ਹੋਈ ਆ? ਇਹ ਤਾਂ ਕੀ ਕਰਦੇ ਸੀ ਇਹਦੇ ਨਾਲ? ਇੰਨਾ ਤੇ ਪਿਆਰ ਨਾਲ ਰੱਖਦੇ ਪੁੱਛ ਲੋ ਕਿਸੇ ਨੂੰ ਜਿਹਨੂੰ ਮਰਜ਼ੀ ਇੱਥੇ ਲਾਗੇ ਬੰਨੇ।
ਨਹੀਂ ਨਹੀਂ। ਗਲੀ ਗਵਾਂਢ ਦਾ ਡਰ ਹੋਊ ਤੁਹਾਨੂੰ ਜੇ ਡਰ ਹੋਇਆ ਕੁੱਟਿਆ ਮਾਰਿਆ ਤੇ ਤਾਂ ਹੀ ਤੁਸੀਂ ਡਰਨ ਡਿਆ ਜੇ ਨਾ ਕੁੱਟਿਆ ਮਾਰਿਆ ਹੋਵੇ ਤੇ ਡਰੋ ਹੀ ਨਾ।
ਲੈ ਕੁੱਟਿਆ ਮਾਰਿਆ।
ਮੇਰੀ ਗੱਲ ਇੱਕ ਮਿੰਟ। ਆਂਟੀ ਤੁਹਾਨੂੰ ਲੱਗਣ ਦੇ ਵੀ ਆਪਾਂ ਕੁੱਟਿਆ ਮਾਰਿਆ? ਜੇ ਕੁੱਟਿਆ ਮਾਰਿਆ ਹੁੰਦਾ ਤੁਹਾਡੇ ਗਲੀ ਮਹੱਲਾ ਸਾਰਾ ਬਾਹਰ ਇਕੱਠਾ ਹੋਇਆ ਹੁੰਦਾ ਕੋਈ ਨਜ਼ਰ ਆਇਆ ਤੁਹਾਨੂੰ?
ਕੁੜੀ ਦੀ ਤੇ ਸ਼ਕਲ ਦੱਸਣ ਦੀ ਆ।
ਆ ਵੇਖ ਆ ਵੇਖ ਕੀ ਹਾਲ ਉਹਦਾ ਜੂੜਾ ਖਿਲਰਿਆ ਕੀ ਉਹਨੂੰ ਕੀਤਾ ਧੱਕ ਬਲੱਕਾ ਕੀ ਤੂੰ ਉਹਦੇ ਨਾਲ ਕੀਤਾ ਈ ਉਹਨੂੰ।
ਤੁਸੀਂ
ਇੱਕ ਮਿੰਟ ਵਾਲ ਤਾਂ ਤੁਹਾਡੇ ਵੀ ਖਿਲਰੇ ਆ।
ਹਾਂ।
ਤੁਹਾਨੂੰ ਕਿਸੇ ਨੇ ਕੁੱਟਿਆ?
ਮੇਰੇ ਇਸ ਤਰ੍ਹਾਂ ਨਹੀਂ ਨਾ ਖਿਲਰੇ ਜਿਸ ਤਰ੍ਹਾਂ ਇਹਦੇ
ਉਤਰਾ ਹੀ
ਮਾਸੀ
ਖਿਲਰੇ ਆ।
ਖਿਲਰੇ ਆ।
ਜੀ ਗੱਲ ਨਾ ਬਦਲੋ। ਇੱਕ ਮਿੰਟ ਸ਼ਮੀ ਤੂੰ ਦੱਸ ਕੀ ਗੱਲ ਆ?
ਹਾਂ ਕਿਉਂ?
ਦੱਸ ਹੁਣ ਦੱਸ ਮੇਰਾ ਬਾਬੂ।
ਖੁੱਲ ਕੇ ਦੱਸ ਕੇ ਕੋ ਡਰਨਾ ਤੂੰ।
ਕੋਈ ਨਹੀਂ ਮੈਂ ਖਲੋਤੀ ਇੱਥੇ ਤੇਰੇ ਨਾਲ ਟੈਨਸ਼ਨ ਨਾ ਲੈ ਤੂੰ ਕੋਈ।
ਭਾਬੀ ਮੈਂ ਤੁਹਾਨੂੰ ਕੀ ਦੱਸਾਂ?
ਆਹੋ ਵੇਖਿਆ ਨਾ ਕਹਿਣ ਡਈ ਨਾ ਕਿ ਮੈਂ
ਮੈਂ ਇੱਥੇ ਨਹੀਂ ਰਹਿਣਾ ਤੇ ਨਹੀਂ ਰਹਿਣਾ।
ਲੈ।
ਇਹ ਮਿੰਟ ਮਿੰਟ ਤੇ ਮੇਰੇ ਤੇ ਹੱਥ ਚੁੱਕਦੇ ਆ। ਮੇਰਾ ਸੋਨਾ ਮੇਰਾ ਸੋਨਾ ਇਹਨਾਂ ਨੇ ਬਹਾਨੇ ਨਾਲ ਸਾਰਾ ਲਵਾ ਕੇ ਤੇ ਆਪਣੇ ਕਬਜ਼ੇ 'ਚ ਕਰ ਲਿਆ ਵਾ।
ਹੱਥ ਚੁੱਕਦੇ ਆ?
ਹੈ?
ਮਾੜੀ ਜੀ ਮੇਰੇ ਕੋਲ ਕੋਈ ਗਲਤੀ ਹੁੰਦੀ ਆ ਉਸ ਵੇਲੇ ਮੇਰੇ ਤੇ ਹੱਥ ਚੁੱਕਦੇ ਆ। ਇੰਨਾ ਮੈਨੂੰ ਮਾਰਦੇ ਕੁੱਟਦੇ ਆ।
ਨੀ ਸ਼ੰਮੀ।
ਵੇਖੋ ਮੇਰਾ ਹਾਲ।
ਹਾਏ ਨੀ।
ਸ਼ੰਮੀ ਬਾਹੂ ਕੀ ਹੋਇਆ ਤੈਨੂੰ ਕਿੱਦਾਂ ਬੋਲਣ ਕਿੱਦਾਂ ਆ?
ਆ ਜਿਹੜੀ ਨਨਾਣ ਆਈ ਆ ਇਹ ਵੀ 24 ਘੰਟੇ ਮੈਨੂੰ ਕੁੱਟਦੀ ਆ।
ਸ਼ੰਮੀ ਆਪਾਂ ਤੇ ਹੁਣੇ ਆਉਂਦੇ ਆ।
ਆਏ ਤੇ ਉਤਰੇ ਹੀ ਆਏ ਆ ਤੈਨੂੰ ਕਦੋਂ
ਆਪਾਂ ਤੈਨੂੰ ਕਦੋਂ ਤੈਨੂੰ ਤੇ ਹੱਥ ਵੀ ਨਹੀਂ ਲਾਇਆ ਆਪਾਂ ਕਦੀ।
ਨਹੀਂ ਤੈਨੂੰ ਆਪਣੇ ਸਹੁਰੇ ਨਹੀਂ ਚੈਨ ਆਉਂਦਾ। ਤੂੰ ਆਣ ਕੇ ਪੇਕੇ ਤੇ ਭਰਜਾਈ ਨੂੰ ਕੁੱਟਣ ਡਿਆ ਪੈਂਦਾ।
ਲੈ ਦੱਸ।
ਨਹੀਂ ਤੁਹਾਡਾ ਕੀ ਮਤਲਬ ਆ?
ਐ।
ਤੂੰ ਗੁੰਗਾ ਹੋ ਕੇ ਬੈਠਾ ਘਰ ਦੇ ਜਵਾਬ ਤੇਰੀ ਭੈਣ।
ਮੰਮੀ ਇਹ ਕੀ ਗੱਲ ਹੋਈ? ਤੂੰ ਮੇਰੀ ਭੈਣ ਨੂੰ ਏਦਾਂ ਕਹਿੰਦੇ ਉਹ ਭਾਵੇਂ ਜਿੰਨਾ ਚਿਰ ਮਰਜ਼ੀ ਰਵੇ ਉਹਦਾ ਆਪਣਾ ਘਰ ਆ।
ਕੁੱਟਿਆ ਕਿਉਂ?
ਅੱਛਾ ਜੀ ਤੁਹਾਡੀ ਕੁੜੀ ਤੇ ਗੱਲ ਆਈ ਤੇ ਵੇਖ ਕਿੱਡੀਆਂ ਮਿਰਚਾਂ ਲੱਗੀਆਂ ਏ। ਉਹ ਕਿਸੇ ਦੀ ਧੀ ਨਹੀਂ।
ਤੇ ਮੈਂ ਪੂਰੀ ਗੱਲ ਕਰਨ ਤੇ ਦਿਆ ਗੱਲ ਸੁਣੋ ਤਾਂ ਸਹੀ। ਸ਼ੰਮੀ ਬਾਹੂ ਮੈਨੂੰ ਦੱਸ ਤੈਨੂੰ ਕਿਹੜੇ ਵੇਲੇ ਹੱਥ ਚੁੱਕਿਆ ਤੇਰੇ ਤੇ?
ਹਾਂ ਅੱਗੋਂ ਪਿੱਛੇ ਵੀ ਸ਼ੰਮੀ ਬਾਊ ਕਹਿ ਲਿਆ ਕਰੋ ਨਾ।
ਮੈਂ ਅੱਗੋਂ ਪਿੱਛੇ ਇਦਾਂ ਹੀ ਬੋਲਦਾ ਸਗੋਂ ਤੇਰੇ ਨਾਲ ਜ਼ਿਆਦਾ ਪਿਆਰ ਨਾਲ ਬੋਲਦਾ ਵਾਂ।
ਮੰਮੀ ਨਾਲੇ ਜਨਮ ਦਿਨ ਤੇ ਗੱਡੀ ਮੰਗਦੇ ਆ। ਇਹਨਾਂ ਨੇ ਮੈਂ ਇਹਨਾਂ ਨੂੰ ਆਣ ਕੇ ਕਿਹਾ ਕਿ ਮੈਂ ਆਪਣੇ ਘਰੇ
ਗੱਡੀ
ਹਾਂ ਮੰਮੀ।
ਗੱਲ ਕੀਤੀ ਆ।
ਗੱਡੀ ਮੰਗਦੇ ਆ।
ਮੰਮੀ ਮੈਂ ਤੈਨੂੰ ਗੱਲ ਦੱਸਦਾ ਸਾਰੀ। ਇਹਨੇ ਮੈਨੂੰ ਪਤਾ ਕੀ ਕਿਹਾ? ਇਹਨੇ ਕਿਹਾ ਵਾ ਵੀ ਤੁਸੀਂ ਹੈਗੇ ਇਕੱਲੇ ਇਕੱਲੇ ਜਵਾਈ ਸਾਡੇ ਘਰ ਦੇ। ਤੇ ਗੱਡੀ ਗੱਡੀ ਦੇਣੀ ਹੈ ਸਿਰਫ ਤੈਨੂੰ ਤੁਹਾਨੂੰ ਮੈਂ ਪਿਆਰ ਨਾਲ।
ਆ ਸੁਣ ਲਓ।
ਤੁਹਾਡੀ ਗੱਡੀ ਦਾ ਹੱਕ ਬਣਦਾ ਵਾ।
ਕਿਉਂ ਸ਼ੰਮੀ?
ਆਪ ਹੀ ਕਹਿ ਕੇ ਹੁਣ ਮੈਨੂੰ ਇਦਾਂ ਕਹੀ ਜਾਂਦੇ ਦੱਸ ਮੈਂ ਗੱਡੀ
ਇਹ ਕਹਿੰਦੀ
ਕਿਉਂ ਸ਼ੰਮੀ ਦੱਸ।
ਕੀ ਕਰਨੀ ਆ?
ਇਹ ਇਹ ਕਹਿੰਦੀ ਸੀ ਮੇਰੇ ਭਰਾ ਨੇ ਮੈਨੂੰ ਕਿਹਾ ਸੀ ਵਿਆਹ 'ਚ ਗੱਡੀ ਦੂੰਗਾ ਮੇਰਾ ਭਰਾ ਮੁੱਕਰ ਗਿਆ ਤੇ ਮੁੱਕਰਾਨ ਵਾਲੀ ਮੇਰੀ ਭਰਜਾਈ ਮੇਰੀ ਭਰਜਾਈ ਮੇਰੇ ਕੋਲ ਸੜਦੀ ਆ
ਨਹੀਂ ਮੰਮੀ ਨਹੀਂ।
ਚਲੋ।
ਤਦ ਨਹੀਂ ਗੱਡੀ ਦਿੱਤੀ।
ਤੇ ਗੱਲ ਹੋਰ ਗੱਲ ਸੁਣ ਹਾਂ ਹੁਣ ਮੈਨੂੰ ਪਤਾ ਲੱਗਾ ਭੈਣ ਜੀ ਉਧਰ ਗੱਡੀ ਗੱਡੀ ਦੀਆਂ ਕਿਉਂ ਬਾਤਾਂ ਪਾਉਣ ਡਏ ਅਸੀਂ ਤਾਂ ਕਮਲੇ ਰਹਿ ਗਏ ਅਸੀਂ ਤਾਂ ਗੱਲ ਸਮਝਿਆ ਹੀ ਨਾ ਸਾਨੂੰ ਨਹੀਂ ਪਤਾ ਤੁਸੀਂ ਸਾਡੀ ਧੀ ਨੂੰ ਇੰਨਾ ਤੰਗ ਕਰਨ ਡਏ।
ਗੱਲ ਸੁਣੋ। ਉਹ ਮੇਰੀ ਗੱਲ ਸੁਣੋ।
ਮੰਮੀ ਜੀ ਮੈਂ ਗੱਡੀ ਮੰਗਣੀ ਹੁੰਦੀ ਤਾਂ ਪਹਿਲਾਂ ਹੀ ਮੰਗ ਲੈਣੀ ਸੀ। ਮੈਂ ਹੁਣ ਮੰਗ ਕੇ ਕੀ ਕਰਨੀ ਆ?
ਪਹਿਲੀ ਗੱਲ ਤੇ ਉਹ ਮੇਰੇ ਨਾਲ ਨਨਾਨਾ ਵਾਂਗੂ ਨਹੀਂ ਰਹੀ ਮੇਰੇ ਘਰ 'ਚ ਉਹ ਮੇਰੀ ਸਹੇਲੀਆਂ ਵਾਂਗੂ ਰਹੀ ਆ। ਤੇ ਇਹ-
ਕਰਦੀ ਫਿਰ ਸਹੇਲੀ ਵਾਂਗੂ ਤੈਨੂੰ ਗੱਲਾਂ ਕਰਦੀ ਆ ਇਹ ਤਾਂ ਆਪ ਕਹਿੰਦੀ ਕਿ ਮੇਰੀ ਭਰਜਾਈ ਬੜੀ ਚਾਤਰ ਹੈਗੀ ਆ ਸਾਰੇ ਘਰ ਨੂੰ ਥੱਲੇ ਲਾਇਆ ਉਹਨੇ।
ਚਲੋ ਕੋਈ ਗੱਲ ਨਹੀਂ ਤੁਸੀਂ ਜੋ ਮਰਜ਼ੀ ਕਹੀ ਜਾਓ ਸਾਨੂੰ ਪਤਾ ਸਾਡਾ ਰਿਸ਼ਤਾ ਕਿੱਦਾਂ ਦਾ ਹੈਗਾ ਵਾ।
ਇਹਨੇ ਤੇ ਮੈਨੂੰ ਇੱਥੋਂ ਤੱਕ ਕਿਹਾ ਵੀ ਮੇਰਾ ਭਰਾ ਬਾਹਰ ਰਹਿੰਦਾ ਤੁਹਾਨੂੰ ਆਈਫੋਨ ਦਵਾਉਂਗੀ।
ਰਿਸ਼ਤਾ ਵੇਖ।
ਪੁੱਛੋ
ਆ ਲੈ ਫੜ।
ਆ ਲੈ ਆ ਲੈ।
ਕਿਹਾ ਕਿ ਨਹੀਂ ਕਿਹਾ? ਮੈਂ
ਉਹਨੂੰ ਵੀ ਪਤਾ
ਨਹੀਂ
ਖੁਦ ਮੰਗਿਆ ਕਿਤੇ।
ਉਹਨੂੰ ਵੀ ਪਤਾ ਉਹਦੇ ਭਰਾ ਦੇ ਸਿਰ ਤੇ ਕਿੰਨੇ ਕਰਜ਼ੇ ਆ।
ਮੇਰੀ ਗੱਲ ਸੁਣ।
ਮੇਰੀ
ਜੇ ਪਤਾ ਹੁੰਦਾ ਨਾ ਜੇ ਪਤਾ ਹੁੰਦਾ ਤੇ ਲਾਰੇ ਨਾ ਲਵਾਉਂਦੀ।
ਸਾਡੀ ਕੁੜੀ ਇਹੋ ਜਿਹੀਆਂ ਗੱਲਾਂ ਨਹੀਂ ਕਰ ਸਕਦੀ।
ਮੇਰੀ ਗੱਲ ਸੁਣ ਨਾ ਤੇਰਾ ਕੀ ਫਰਜ਼ ਬਣਦਾ ਆਈਫੋਨ ਦਾ ਹੈ?
ਮੈਂ ਨਹੀਂ ਮੰਗਿਆ ਇਹੋ ਹੀ ਕਹਿੰਦੀ ਆ।
ਤੁਹਾਡੀ ਕੁੜੀ ਕਹਿੰਦੀ ਆ ਮੇਰਾ ਭਰਾ ਵਾ।
ਇਹ ਮੰਮੀ ਸਹੀ ਗੱਲ ਜੇ ਇਹ ਲਾਲਚੀ ਹੈਗੇ ਆ।
ਇਹ ਕਹੀ ਮੈਨੂੰ ਪਤਾ ਲਾਲਚੀ ਆ ਬਹੁਤ ਲਾਲਚੀ ਆ।
ਆਈਫੋਨ ਤਿਕਾ ਪਹੁੰਚ ਗਏ ਆ ਗੱਡੀਆਂ ਆਈਫੋਨ ਚਾਹੀਦਾ।
ਅੱਜ ਜਿਹੋ ਜਿਹੀਆਂ ਤੁਸੀਂ ਗੱਲਾਂ
ਇਹ ਤੇ ਵਿਚੋਲਨ ਨੂੰ ਇੱਥੇ ਬਿਠਾਉਣਾ ਚਾਹੀਦਾ ਜਿਹੜੀ ਕਹਿੰਦੀ ਸੀ ਵੀ ਇਹਨਾਂ ਦੇ ਘਰ ਬਹੁਤ ਰੁੜਦਾ ਹੈ।
ਵਿਚੋਲਣ ਵੀ ਬਹਿ ਜਾਏਗੀ।
ਭਾਬੀ ਜੀ ਬਸ ਕਰੋ ਆਹ ਗੱਲਾਂ ਹੋਈਆਂ ਆ ਇੱਕ ਤਾਂ ਆਪਣੇ ਮੂੰਹ ਕਹਿੰਦੀ ਆ ਤੁਹਾਨੂੰ ਸਾਰਾ ਕੁਝ ਦੇਣਾ ਵਾ ਤੇ ਹੁਣ ਇੱਕ ਤੁਸੀਂ ਸਾਡੇ ਇਲਜ਼ਾਮ ਲਾਈ ਜਾਂਦੇ ਸਾਡੇ ਤੇ ਆਹ ਕੀ ਗੱਲ ਹੋਈ?
ਸਾਡੀ ਕੁੜੀ ਕੋਈ ਝੂਠੀ ਨਹੀਂ ਹੈਗੀ। ਸਿੱਧੀ ਜੀ ਗੱਲ ਸਾਨੂੰ ਆਪਣੀ ਕੁੜੀ ਤੇ ਯਕੀਨ ਹਾਂਜੀ ਤੁਸੀਂ ਝੂਠੇ ਜੇ ਅਸੀਂ ਜਿਹੋ ਜਿਹੀ ਕੁੜੀ ਦੀ ਹਾਲਤ
ਕੀ ਮਤਲਬ ਫਿਰ ਅਸੀਂ ਝੂਠੇ ਆ? ਲੈ
ਲੈ ਸਾਡੇ ਘਰ ਬਹਿ
ਰਾਣੇ
ਵੇਖੀ ਹੁਣ ਵੇਖ
ਗਿਆ
ਮੇਰੀ ਗੱਲ ਸੁਣ ਅੱਜ ਜਿਸ ਤਰ੍ਹਾਂ ਉੱਚੀ ਉੱਚੀ ਬੋਲਣ ਦੇ ਨਾ ਇਹਨਾਂ ਨੇ ਆਪਣੀ ਧੀ ਵਸਾਉਣੀ ਨਹੀਂ ਇਸ ਤਰ੍ਹਾਂ। ਇਹ ਵਸਾਉਣ ਵਾਲੀਆਂ ਗੱਲਾਂ ਨਹੀਂ ਕਰਨ ਦੇ
ਆਹ।
ਤੇ ਅਸੀਂ ਧੀ ਛੱਡਣੀ ਵੀ ਨਹੀਂ ਇੱਥੇ।
ਤੁਸੀਂ।
ਜੇ ਤੁਸੀਂ ਆਪਣੀ ਧੀ ਆਪਣੇ ਘਰ ਬਿਠਾ ਸਕਦੇ ਜੇ ਨਾ ਤੇ ਅਸੀਂ ਵੀ ਆਪਣੀ ਧੀ ਲੈ ਕੇ ਜਾ ਸਕਦੇ ਹਾਂ। ਤੁਹਾਡੇ ਕੋਲ ਛਿੱਤਰ ਖਾਣ ਨੂੰ ਨਹੀਂ ਛੱਡਣੀ।
ਮੇਰੀ ਮੇਰੀ ਗੱਲ ਸੁਣ ਛਿੱਤਰ ਇੱਥੇ ਕੋਈ ਨਹੀਂ ਮਾਰਦਾ ਥਾਂ ਇੱਕ ਹੱਥ ਨਾਲ ਨਹੀਂ ਵੱਜਦੀ ਇਹ ਤੁਹਾਨੂੰ ਵੀ ਪਤਾ ਵਾ।
ਚਲੋ ਕੋਈ ਗੱਲ ਨਹੀਂ ਇਦਾਂ ਹੀ ਅਸੀਂ ਆਪਣੀ ਕੁੜੀ ਥਾਣੇ ਲੈ ਗਏ ਨਾ ਤੇ ਤੁਹਾਡੇ ਚੌਂਟੇ ਚਕਾ ਦਾਂਗੇ ਅਸੀਂ।
ਉਹ ਆ ਧਮਕੀਆਂ ਕਿਸੇ ਹੋਰ
ਲੈ।
ਆਹੋ।
ਨੂੰ ਦਿਓ ਥਾਣੇ ਦੀਆਂ।
ਧਮਕੀਆਂ ਦਿਓ। ਚਲੋ ਠੀਕ ਹੈ ਤੁਸੀਂ ਆਪਣੀ ਮਾਂ ਕੋ ਬੈਠੇ ਜੇ ਨਾ ਤੇ ਉਹ ਵੀ ਆਪਣੀ ਮਾਂ ਕੋ ਬਹਿ ਸਕਦੀ ਹੈ ਇੰਨੇ ਜੋਗੇ ਹੈਗੇ ਅਸੀਂ ਸਾਂਭ ਲਾਂਗੇ।
ਥਾਣੇ ਆਪਾਂ ਵੀ ਜਾ ਸਕਦੇ ਸੀ ਵੀ ਇਹ ਤੇ ਫੜ ਕੇ ਮੇਰੀ ਮਾਂ ਨੂੰ ਕੁੱਟਦੀ ਸੀ।
ਮੇਰੀ ਮੇਰੀ ਗੱਲ ਸੁਣ ਪੁੱਤ ਧੀਆਂ ਨਹੀਂ ਨਾ ਬੋਲਦੀਆਂ ਹੁੰਦੀਆਂ ਤੇਰੀ ਮਾਂ ਬੈਠੀ ਬੋਲਣ ਨੂੰ ਮੁੰਡਾ ਬੈਠਾ ਵਾ ਤੂੰ ਨਾ ਇੰਨੀ ਤੱਤੀ ਹੋ।
ਚਲੋ ਮੰਮੀ।
ਲੈ
ਕਿਉਂ
ਅੱਗੇ ਬਥੇਰਾ ਕੁਛ ਕਰ ਲਿਆ ਤੂੰ ਇਹਦੇ ਨਾਲ।
ਕਿਉਂ?
ਥਾਣੇ ਮੰਮੀ ਥਾਣਿਆਂ ਦੀਆਂ ਧਮਕੀਆਂ ਦਿੰਦੇ ਜੇ ਭਾਈ ਦੇ ਵਾਲ ਫਿਰ ਇੱਕੋ ਜਿਹੇ ਹੁੰਦੇ ਆ।
ਮੇਰੇ ਭਰਾ ਦਾ ਘਰ ਦੀ। ਉਹ ਤੇ ਨੂੰਹਾਂ ਨਹੀਂ ਬੋਲਦੀਆਂ ਹੁੰਦੀਆਂ, ਸੱਸਾਂ ਕਹਿੰਦੀਆਂ ਹੁੰਦੀਆਂ, ਇਹਨੂੰ ਵੀ ਥੋੜੀ ਮੱਤ ਦੇ ਮਾਂ।
ਤੇ ਕੋਈ ਤੇ ਕੋਈ ਨਹੀਂ ਪੁੱਤ ਹੁਣ ਗਾਂਹ ਫਿਰ ਵੇਖ ਲਾਂਗੇ ਮੈਂ ਤੇ ਉਹਦੀਆਂ ਗੱਲਾਂ ਚ ਆਉਂਦੀ ਨਹੀਂ ਮੈਂ ਤੇ ਆਖਿਆ ਕਨੀ ਝੂਠ ਮਾਰਦੀ ਆ ਮੈਂ ਤੇ ਆਣ ਕੇ ਵੇਖਿਆ।
ਤੇ ਹਜੇ ਵੀ ਝੂਠ ਮਾਰਨ ਫਿਰ
ਐ ਹੀ ਝੂਠ ਆ, ਹਰ ਪਾਸੇ ਝੂਠ ਆ।
ਇੰਨਾ ਕੁਛ ਵੇਖ ਕੇ ਅਸੀਂ ਹਜੇ ਵੀ ਕਹੀਏ ਤੇ ਝੂਠ ਬੋਲਦੀ ਆ। ਜਿਹੋ ਜਿਹਾ ਤੁਸੀਂ ਹੱਲ ਕਰਤਾ ਉਹਦਾ।
ਠੀਕ ਆ, ਜੇ ਤੁਹਾਨੂੰ ਸੱਚਾ ਲੱਗਦਾ ਨਾ ਤੇ ਕਰ ਲੋ ਜੋ ਕਰਨਾ ਜੇ।
ਚਲੋ ਚੱਲ ਤੂੰ
ਕਰ ਲੋ ਕਰ ਲੋ
ਚਲੋ ਠੀਕ ਹੈ
ਅਸੀਂ ਅਸੀਂ ਕੁੜੀ
ਤੁਸੀਂ ਭੱਜ।
ਚੱਲ ਸ਼ੰਮੀ ਉੱਠ।
ਨਹੀਂ ਇੱਥੇ ਰਹਿਣ ਦੇਣੀ।
ਉੱਠ।
ਇਹ ਤੁਸੀਂ ਆਪਣੀ ਮਰਜ਼ੀ ਨਾਲ ਲੈ ਕੇ ਚੱਲੇ ਜੇ
ਕਰ ਲਓ ਜੋ ਕਰ ਲਓ।
ਚੱਲੇ
ਮਰਜ਼ੀ ਨਾਲ ਮਰਜ਼ੀ ਨਾਲ
ਅੱਗੋਂ ਨਹੀਂ ਜੇ ਭੇਜਣ ਦੇ
ਕੋਈ ਗੱਲ ਨਹੀਂ।
ਲੈ ਕੇ ਚੱਲੇ।
ਮੰਮੀ ਜੀ
ਹੁਣ ਆਪਣੀ ਮਰਜ਼ੀ ਨਾਲ ਛੱਡ ਕੇ ਜਾਓਗੇ, ਮਰਜ਼ੀ
ਕਰ ਲਾ ਤੁਸੀਂ ਜੋ ਕਰਨਾ।
ਮੰਮੀ ਜੀ
ਚੱਲ ਪੁੱਤ
ਨਾਲ।
ਤੁਹਾਡੀ ਗਲਤੀ ਕਰਨ ਲੱਗੇ ਜੀ ਬਹੁਤ ਵੱਡੀ।
ਕੋਈ ਗਲਤੀ ਨਹੀਂ ਕਰਨ ਲੱਗੇ। ਗਲਤੀਆਂ ਬਹੁਤ
ਤੇ ਪਹਿਲਾਂ ਇੱਕ ਵਾਰੀ ਸੋਚ ਲਓ ਸੋਚ ਲਓ ਇੱਕ ਵਾਰੀ ਫੇਰ ਮੌਕਾ ਹੈਗਾ ਜੇ।
ਆਹੋ। ਅਸੀਂ ਸੋਚ ਲਿਆ ਵਾਧੂ ਕੁਛ ਸੋਚ ਲਿਆ ਦੋ ਵਾਰੀ ਅਸੀਂ ਤੁਹਾਡੇ ਤੇ ਯਕੀਨ ਕਰ ਲਿਆ ਹੁਣ
ਗਲਤੀਆਂ ਬਹੁਤ ਤੇਰੀਆਂ।
ਉਹ ਲੈਣ ਨਹੀਂ ਆਉਣਾ ਆਪਾਂ, ਛੱਡਣ ਨਹੀਂ
ਨਹੀਂ ਕਰਨਾ।
ਉਹ ਨਾ
ਆਉਣਾ ਜੇ।
ਚੱਲ ਆ ਸ਼ੰਮੀ ਚੱਲੀਏ।
ਆਇਓ ਲੈਣ ਚੱਲ ਨਹੀਂ ਤੁਰਦਾ ਕੁੜੀਏ ਤੂੰ।
ਤੁਰ ਤੂੰ।
ਇੱਥੇ ਕੀ ਭੁੱਖੇ ਲੱਗਿਆ ਦੇ।
ਆਹੋ।
ਤੇਰੀ ਗੱਲ ਸੁਣੋ ਨਾਲੇ ਜਿਹੜਾ ਸਮਾਨ ਦਿੱਤਾ ਲਿਆ ਨਾ ਤੁਸੀਂ ਗੱਡੀਆਂ ਮੰਗਦੇ ਨੇ ਸਾਨੂੰ ਉਹ ਵੀ ਪੈਕ ਕਰਕੇ ਦਿਓ। ਚਲੋ ਛੇਤੀ ਕਰੋ ਸਾਡੇ ਮਗਰੇ ਕਰਾਓ।
ਆ ਤੇ ਮਾਂ ਨੇ ਨਹੀਂ ਵਸਣ ਦੇਣਾ ਧੀ ਨੂੰ।
ਆ ਮਾਂ ਸ਼ਹਿ ਦੇਂਦੀ ਆਪਣੀ ਧੀ ਨੂੰ।
ਤੇ ਨਣਾ ਤੇ ਸੱਸ ਕਦੋਂ ਵਸਣ ਦੇਣ ਡਈਆਂ ਵਾ?
ਅੱਛਾ।
ਰੋਜ਼ ਉਹਦੇ ਜੁੰਡੇ ਪੁੱਟਦੀਆਂ।
ਨਹੀਂ ਤੇ ਫਿਰ ਵਿਆਹ ਕੇ ਕਿਉਂ ਲਿਆਂਦਾ?
ਭੈਣ ਜੀ ਤੈਨੂੰ ਤਾਂ ਮੈਂ ਬੜੀ ਸਿਆਣੀ ਸਮਝਦੀ ਆ ਤੇ ਤੂੰ ਤੇ ਇਹਨਾਂ ਨੂੰ ਉੱਤੋਂ ਦੀ ਆ।
ਹਾਂ। ਅੱਛਾ
ਤੇ ਤੁਸੀਂ
ਚਲੋ।
ਚੰਗਾ ਜਿਹੜੀ ਧੀ ਲੈ
ਸਿਆਣੇ ਜੇ ਤੁਸੀਂ ਸਿਆਣੇ ਜੇ ਤੁਸੀਂ ਆਪਣੀ ਧੀ ਨੂੰ ਸਮਝਾ ਕੇ ਜਾਂਦੇ ਇੱਥੇ ਵਸਾਉਂਦੇ ਨਾਲ ਨਹੀਂ ਲੈ ਕੇ ਜਾਂਦੇ।
ਭਰਾਵਾ ਕੁੱਟ ਕੱਟ ਵੇਖ ਕੇ ਨਹੀਂ ਵਸਾਈ ਜਾਂਦੀ ਤੁਸੀਂ ਆਪਣੇ ਘਰ ਹੀ ਆਪਣੇ ਘਰ।
ਹੁਣ
ਚਲੋ ਸਮਾਨ ਭੇਜੋ ਸਾਡਾ।
ਮਾਤਾ ਤੋਂ ਹੋਰ ਤੋਦੀ ਹੁੰਦੀ ਆ।
ਮਾਤਾ
ਜਿੱਦਾਂ ਇਹਦਾ ਹੀ ਖਰਚਾ ਹੋਇਆ ਸਾਰਾ।
ਉਹ ਮੇਰੀ ਗੱਲ ਸੁਣ ਓਏ ਉਹ ਕਹਿੰਦੀ ਥਾਣੇ ਚੱਲ ਜੀਏ ਫੇਰ ਕੀ ਕਰਾਂਗੇ?
ਉਹਦੇ ਮੂੰਹ 'ਚ ਤੇ ਕੱਲ ਤੋਂ ਜ਼ੁਬਾਨ ਨਹੀਂ ਸੀ ਹੈਗੀ ਮਾਤਾ ਦੀ, ਅੱਜ ਵੇਖ ਕਿੰਨਾ ਬੋਲਦੀ ਪਈ ਇੱਥੇ।
ਉਹ ਆ ਕੋਈ ਨਹੀਂ ਥਾਣੇ ਥਾਣੇ ਜਾਂਦੇ ਐਵੇਂ।
ਉਹ ਨਾਲੇ ਤੂੰ ਤੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ ਵੀ ਮੇਰੇ ਕੋਲ ਪ੍ਰੂਫ ਹੈਗਾ ਵਾ।
ਉਹ ਬਹਿ ਜਾਓ।
ਉਹ ਕਾਹਦਾ ਪ੍ਰੂਫ ਵਿਖਾਇਆ ਕਿਉਂ ਨਹੀਂ ਹੁਣ?
ਦਿਖਾਇਆ ਮੰਮੀ ਨੂੰ ਪ੍ਰੂਫ ਪੁੱਛ ਲਓ ਮੰਮੀ ਨੂੰ।
ਤੇ ਮੰਮੀ ਨੂੰ ਵਿਖਾਉਣ ਦਾ ਕੀ ਫਾਇਦਾ? ਉਹਨੂੰ ਵਿਖਾਉਣਾ ਸੀ ਜਿਹੜੀਆਂ ਦੋ ਨਾਲ ਆਈਆਂ ਸੀ।
ਉਹ ਤੇ ਤੇਰੇ ਤੋਂ ਮਾਸਾ ਵੀ ਨਹੀਂ ਡਰੀਆਂ।
ਉਹ ਮੈਨੂੰ ਮੰਮੀ ਨੇ ਡੱਕਿਆ ਸਾਰਾ ਗਾ। ਮੇਰੀ ਗੱਲ ਸੁਣੋ ਕਿਤੇ ਥਾਣੇ ਠੁਣੇ ਨਹੀਂ ਜਾਂਦੀ ਜੇ ਬਾਈ ਚਾਂਸ ਜਾਊਗੀ ਵੀ ਨਾ ਥਾਣੇ ਤੇ ਰੱਖਿਆ ਪ੍ਰੂਫ ਕੋਈ ਗੱਲ ਨਹੀਂ ਮੈਂ ਦਿਖਾ ਲੂੰਗਾ ਮੈਂ ਸਾਂਭ ਲੂੰਗਾ ਆਪੇ। ਸਹੀ ਹੈ ਨਾ?
ਸਹੀ ਜੇ ਮੌਕੇ ਤੇ ਦੱਸੇਗਾ।
ਮੌਕੇ ਤੇ ਕੱਢਾਂਗੇ ਉਹ ਕੰਮ।
ਇਹ ਵੀ ਸਹੀ ਗੱਲ ਮੰਮੀ ਕਹਿੰਦੇ ਆ ਵਾ।
ਬਹਿ ਜਾਓ ਮੰਮੀ ਨਾ ਟੈਨਸ਼ਨ ਲਓ। ਉਹਨਾਂ
ਇਹਨਾਂ ਨੂੰ ਦਿਖਾਉਣ ਦਾ ਕੀ ਫਾਇਦਾ? ਇਹਨਾਂ ਦਾ ਕੁੜੀ ਦੀ ਗੱਲ ਕਰਨੀ ਅੱਜ ਕੀਤੀ ਗੱਲ ਆਪਣੇ ਵੱਲ ਦੀ? ਕੀਤੀ ਸਾਰੀ ਕੁੜੀ ਦੀ ਗੱਲ। ਇਹ ਨਾ ਮੇਰੀ ਗੱਲ ਸੁਣੋ ਮੰਮੀ ਇਹਨੇ ਫੋਨ ਕਰਕੇ ਦੱਸਿਆ ਸਾਰਾ ਕੁਝ ਤਾਂ ਆਈਆਂ ਜਿੱਦਾਂ।
ਤੇ ਤੂੰ ਕਿਹੜਾ ਉਹਦੇ ਕੋਲ ਫੋਨ ਲੈ ਲਿਆ? ਮੈਂ ਤੈਨੂੰ ਕਦੋਂ ਦਾ ਕਹਿਣਾ ਫੋਨ ਨੂੰ ਅੱਗ ਲਾ ਦੇ ਲਾ ਦੇ।
ਤੇ ਤੁਸੀਂ ਚਾਰ ਦਿਨ ਪਰ ਕਿੱਥੇ ਲਾਏ ਨਹੀਂ ਦੱਸੇ ਦੋਵੇਂ ਮਾਂ ਪੁੱਤ ਕੀ ਸਾਂਭੀ ਉਹਨੂੰ?
ਚਾਰ ਦਾਨੇ ਉਹ ਮਾਤਾ ਨਹੀਂ ਆਉਣ ਦਿੰਦੀ ਸੀ। ਮਾਤਾ ਆਪਣਾ ਵੈਨ ਪਾ ਕੇ ਬਹਿ ਗਈ ਉੱਥੇ। ਮੈਂ ਕੱਲੀ ਆ ਮੈਂ ਕੱਲੀ ਆ ਮੈਂ ਕੀ ਕਰਦਾ ਯਾਰ?
ਉਹ ਚੁੱਪ ਕਰੋ।
ਚੁੱਪ ਕਰੋ ਹੁਣ ਆਪਸ ਚ ਨਾ ਲੜੀ ਮਰੀ ਜਾਓ।
ਆ ਕਰ ਲੈਣੀ ਮਾਤਾ ਦੀ ਵੀ ਗੱਲ ਹੁਣ।
ਹੁਣ ਇਹ ਸੋਚੋ ਵੀ ਕਰਨਾ ਕੀ ਜੇ। ਬਹਿ ਜਾਓ ਇੱਥੇ।
ਲੱਲੋ ਗੱਡੀਆਂ ਹੁਣ।
ਹੁਣ ਤੇ ਲੱਗਦਾ ਸਕੂਟਰ ਵੀ ਨਹੀਂ ਮਿਲਣਾ।